ਪੰਜਾਬੀ ਗਾਇਕਾ Sunanda Sharma ਤੋਂ ਬਾਅਦ ਹੁਣ ਹੋਰ ਸਿੰਗਰ ਵੀ ਮੈਦਾਨ ਵਿੱਚ ਆ ਗਏ ਨੇ। ਕਈਆਂ ਨੇ ਕੰਪਨੀਆਂ ਤੇ ਇਲਜ਼ਾਮ ਲਗਾ ਦਿੱਤੇ ਨੇ, ਜਿਨ੍ਹਾਂ ਦੇ ਵਿੱਚ Shree Brar, Kaka ਤੇ Himanshi Khurana ਨੇ ਵੀ ਸਵਾਲ ਖੜੇ ਕਰ ਦਿੱਤੇ ਨੇ। ਪਰ ਨਾਲ ਦੀ ਨਾਲ ਬਹੁਤ ਸਾਰੇ ਵੱਡੇ ਸਿੰਗਰ ਨੇ, ਉਹ ਇਹਨਾਂ ਪੀੜਤ ਸਿੰਗਰਾਂ ਦੇ ਹੱਕ ਵਿੱਚ ਆ ਗਏ ਨੇ। ਗੱਲ Babbu Maan, Babbu Maan ਉਹਨਾਂ ਨੇ ਵੀ Sunanda Sharma ਦੇ ਹੱਕ ਵਿੱਚ ਨਾਰਾ ਮਾਰ ਦਿੱਤਾ ਹੈ। ਪਰ ਪੂਰੀ ਖਬਰ ਹੈ ਕਿ Sunanda Sharma ਦੇ ਮਸਲੇ ਦੇ ਵਿੱਚ pinky dhaliwal, ਜਿਸ ਨੂੰ ਪੰਜਾਬ ਸਰਕਾਰ ਦੀ ਸਿਫਾਰਿਸ਼ ਤੇ ਮਹਿਲਾ ਕਮਿਸ਼ਨ ਨੇ ਕਾਰਵਾਈ ਕਰਦਿਆਂ ਗ੍ਰਿਫਤਾਰ ਕਰ ਲਿਆ, ਤੇ ਹੁਣ ਉਸ ਤੋਂ ਬਾਅਦ ਹੋਰ ਵੀ ਪੰਜਾਬ ਦੇ ਨਾਮੀ ਸਿੰਗਰ ਨੇ, ਉਹਨਾਂ ਨੇ ਆਪਣੇ ਹੱਕਾਂ ਨੂੰ ਲੈ ਕੇ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰ ਦਿੱਤੀ ਹੈ। Sunanda Sharma ਤੋਂ ਬਾਅਦ ਜਿਸ ਸਿੰਗਰ ਨੇ ਗੱਲ ਕੀਤੀ ਉਹ ਨੇ Shree Brar। Shree Brar ਨੇ ਵੀ ਕਿਹਾ ਕਿ ਮੇਰੀ ਜਿਹੜੀ ਆ ਆਵਾਜ਼ ਦਬਾਈ ਗਈ ਸੀ ਤੇ ਆਵਾਜ਼ ਦਬਾਉਣ ਵਾਸਤੇ ਇੱਕ ਸਾਜ਼ਿਸ਼ ਵੀ ਰਚੀ ਗਈ ਸੀ। Sunanda Sharma ਤੋਂ ਬਾਅਦ ਸਿੰਗਰ Shree Brar ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਕਿ ਮਿਊਜ਼ਿਕ ਪ੍ਰੋਡਿਊਸਰ pinky dhaliwal ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਤੇ ਸਬੂਤ ਵੀ ਸੌਂਪੇ ਸਨ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਨਹੀਂ ਪਤਾ ਪਤਾ ਹੈ ਕਿ ਮੇਰੇ ਇਸ ਕਦਮ ਤੋਂ ਬਾਅਦ ਇਹ ਲੋਕ ਮੇਰੇ ਖਿਲਾਫ ਸਾਜ਼ਿਸ਼ਾਂ ਰਚਣਗੇ, ਲੇਕਿਨ ਮੈਂ ਆਖਰੀ ਸਾਹ ਤੱਕ ਸੱਚ ਬੋਲਦਾ ਰਹਾਂਗਾ। ਅਗਰ ਬਦਲੇ ਵਿੱਚ ਦੁਨੀਆ ਦੀ ਹਰ ਚੀਜ਼ ਨਾਲ ਲੜਨਾ ਪਿਆ ਤਾਂ ਉਹ ਪਿੱਛੇ ਨਹੀਂ ਹਟਣਗੇ। Shree Brar ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਇੰਸਟਾਗ੍ਰਾਮ ਤੇ ਲਿਖਿਆ, ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ। ਅੱਜ ਅਸੀਂ pinky dhaliwal ਦੁਆਰਾ ਸਾਡੇ ਨਾਲ ਕੀਤੀ ਗਈ ਧੋਖਾਧੜੀ ਦੀ ਸ਼ਿਕਾਇਤ ਸਬੂਤਾਂ ਦੇ ਨਾਲ ਦਰਜ ਕਰਵਾਈ ਹੈ। ਮੈਂ Sunanda Sharma ਲਈ ਬਹੁਤ ਮਾਣ ਮਹਿਸੂਸ ਕਰ ਰਿਹਾ ਕਿ ਉਹਨੇ ਇਸ ਲੜਾਈ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਅੱਗੇ ਕਿਹਾ ਕਿ ਦੋ ਤਿੰਨ ਸਾਲ ਪਹਿਲਾਂ ਮੈਂ ਇਸ ਮਾਮਲੇ ਦੀ ਜਾਣਕਾਰੀ ਉਸ ਸਮੇਂ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਵੀ ਜਾਣਕਾਰੀ ਦਿੱਤੀ ਸੀ, ਲੇਕਿਨ ਕੋਈ ਹੱਲ ਨਹੀਂ ਨਿਕਲਿਆ। ਉਲਟਾ ਇਹਨਾਂ ਲੋਕਾਂ ਨੇ ਮੈਨੂੰ ਹਰ ਤਰਫ ਤੋਂ ਬਲੈਕਮੇਲ ਕਰਨਾ ਤੇ ਦਬਾਉਣਾ ਸ਼ੁਰੂ ਕਰ ਦਿੱਤਾ। ਮੇਰੀ ਜ਼ਿੰਦਗੀ ਵਿੱਚ ਆਪਣੀ ਜਾਨ ਬਚਾਉਣਾ ਇੱਕ ਵੱਡਾ ਮੁੱਦਾ ਬਣ ਗਿਆ ਸੀ, ਜਿਸ ਨਾਲ ਮੈਨੂੰ ਮਜਬੂਰ ਹੋ ਕੇ ਇਹ ਲੜਾਈ ਛੱਡਣੀ ਪਈ। ਮੇਰੀ ਮਿਹਨਤ ਦੀ ਕਮਾਈ ਦਾ ਹਿਸਾਬ ਮੈਨੂੰ ਅੱਜ ਤੱਕ ਨਹੀਂ ਮਿਲਿਆ। ਬਰਾੜ ਨੇ ਪੋਸਟ ਵਿੱਚ ਇਹ ਵੀ ਲਿਖਿਆ ਕਿ ਇਹਨਾਂ ਦੀ ਪਾਵਰ ਇੰਨੀ ਜ਼ਿਆਦਾ ਹੈ ਕਿ ਮੇਰੇ ਅਕਾਊਂਟ ਤੋਂ ਮੇਰਾ ਨੰਬਰ ਹਟਾ ਕੇ ਉਹਨਾਂ ਨੇ ਆਪਣਾ ਨੰਬਰ ਜੋੜ ਲਿਆ ਤੇ ਪੂਰਾ ਕੰਟਰੋਲ ਆਪਣੇ ਹੱਥ ਵਿੱਚ ਲੈ ਲਿਆ। ਇਸ ਮਾਮਲੇ ਵਿੱਚ ਛੋਟਾ ਸਮਝ ਰਹੇ ਹੋਣਗੇ, ਲੇਕਿਨ ਇਹ ਗੱਲ ਬਹੁਤ ਵੱਡੀ ਆ। ਇਹਦੇ ਨਾਲ ਹੀ ਕਈ ਪ੍ਰਭਾਵਸ਼ਾਲੀ ਲੋਕ ਵੀ ਜੁੜੇ ਨੇ। ਅਗਰ ਕੋਈ ਇਹਨਾਂ ਦੇ ਖਿਲਾਫ ਆਵਾਜ਼ ਚੁੱਕਦਾ ਤੇ ਇਹ ਮਿਲ ਕੇ ਉਸ ਦਾ ਕਾਰੋਬਾਰ ਖਤਮ ਕਰ ਦਿੰਦੇ ਨੇ, ਇਸ ਦੀ ਲਾਈਫ ਅਤੇ ਕਰੈਕਟਰ ਦਾ ਮਜ਼ਾਕ ਉਸ ਦਾ ਬਣਾ ਦਿੰਦੇ ਨੇ। ਇਹਨਾਂ ਕੋਲ ਇੰਨਾ ਪੈਸਾ ਕਿ ਕਿਸੇ ਨੂੰ ਵੀ ਕਿਸੇ ਵੀ ਕੀਮਤ ਤੇ ਖਰੀਦ ਸਕਦੇ ਨੇ। ਪੰਜਾਬ ਦੀ ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੀ ਚੁੱਪੀ ਤੋਂ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਕਿ ਇੰਡਸਟਰੀ ਦੇ ਨੱਬੇ ਫੀਸਦੀ ਲੋਕ ਇਹਨਾਂ ਦੇ ਨਾਲ, ਜੋ ਇਹਨਾਂ ਦੇ ਖਿਲਾਫ ਬੋਲਦਾ ਜਾਂ ਆਪਣੇ ਹੱਕ ਦਾ ਪੈਸਾ ਮੰਗਦਾ ਤਾਂ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ ਹੈ ਔਰ ਉਹਨਾਂ ਦਾ ਹਰ ਤਰ੍ਹਾਂ ਤੋਂ ਬਾਈਕਾਟ ਵੀ ਕਰਵਾਇਆ ਜਾਂਦਾ। ਇੰਡਸਟਰੀ ਦੇ ਕਈ ਲੋਕ ਮਿਲ ਕੇ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ। Shree Brar ਨੇ ਸਰਕਾਰ ਅਤੇ ਪੁਲਿਸ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਮੈਂ ਹਮੇਸ਼ਾ ਪੰਜਾਬ ਦੇ ਹਰ ਮੁੱਦੇ ਤੇ ਬੋਲਦਾ ਆਇਆ। ਮੇਰੇ ਪੁਰਾਣੇ ਤਜਰਬਿਆਂ ਦੇ ਕਾਰਨ ਮੈਨੂੰ ਲੱਗਦਾ ਸੀ ਕਿ ਸਰਕਾਰ ਅਤੇ ਪੁਲਿਸ ਸਿਰਫ ਪਾਵਰਫੁਲ ਲੋਕਾਂ ਦੇ ਇਸ਼ਾਰੇ ਤੇ ਹੀ ਕੰਮ ਕਰਦੀ, ਲੇਕਿਨ ਅੱਜ ਮੈਂ ਆਪਣੀ ਸੋਚ ਨੂੰ ਬਦਲਣ ਲਈ ਮਜਬੂਰ ਹੋ ਗਿਆ। ਪੰਜਾਬ ਪੁਲਿਸ ਅਤੇ ਸਰਕਾਰ ਨੇ ਅੱਜ ਇਹ ਕਰ ਦਿਖਾਇਆ ਜੋ ਕੋਈ ਹਰ ਕੋਈ ਨਹੀਂ ਕਰ ਸਕਦਾ। ਅੰਤ ਵਿੱਚ ਉਹਨਾਂ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਮੇਰੇ ਇਸ ਕਦਮ ਦੇ ਬਾਅਦ ਮੇਰੇ ਖਿਲਾਫ ਕਿਉਂ ਸਾਜ਼ਿਸ਼ਾਂ ਰਚੀਆਂ ਜਾਣਗੀਆਂ, ਲੇਕਿਨ ਮੈਂ ਪਿੱਛੇ ਨਹੀਂ ਹਟਾਂਗਾ। ਅਗਰ ਦੁਨੀਆ ਦੀ ਹਰ ਚੀਜ਼ ਦੇ ਨਾਲ ਟਕਰਾਉਣਾ ਪਿਆ ਤਾਂ ਮੈਂ ਟਕਰਾਊਂਗਾ। ਪੰਜਾਬ ਅਤੇ ਪੰਜਾਬੀਅਤ ਜਿੰਦਾਬਾਦ। ਇਹ ਜਿਹੜਾ Shree Brar ਉਹਨਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਜਿਹੜਾ ਵਾ ਉੱਤੇ ਉਹਨਾਂ ਨੇ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕੀਤੇ ਨੇ, ਜਿਹੜਾ ਉਹਨਾਂ ਦੇ ਨਾਲ ਮਾੜਾ ਤਜਰਬਾ ਹੋਇਆ। ਔਰ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ Babbu Maan ਹੋਣਾ ਦੀ, Babbu Maan ਹੋਣਾ ਨੇ ਵੀ ਆਪਣੇ ਇੰਸਟਾਗ੍ਰਾਮ ਤੇ ਲਿਖਿਆ, ਸਤਿ ਸ਼੍ਰੀ ਅਕਾਲ ਜੀ, ਬੀਬੀ Sunanda Sharma ਦੀ ਇੱਕ ਪੋਸਟ ਦੇਖੀ ਹੈ, ਅਕਸਰ ਕੰਪਨੀਆਂ ਇੱਦਾਂ ਕਰਦੀਆਂ ਆਈਆਂ ਨੇ, ਇਸ ਮੌਕੇ ਸਮੇਂ ਅਸੀਂ ਤੇਰੇ ਨਾਲ ਆ ਬੀਬਾ, ਡਟ ਕੇ ਖੜੇ ਆ, ਗੱਭਰੂਆਂ ਨੇ ਨਹੀਂ ਦੱਬਣਾ। ਇਹ Babbu Maan ਹੋਣਾ ਨੇ ਇਹ ਗੱਲ Sunanda Sharma ਦੇ ਹੱਕ ਵਿੱਚ ਕੀਤੀ ਹੈ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸਿੰਗਰ ਨੇ ਉਹਨਾਂ ਨੇ ਇਸ ਮਸਲੇ ਦੇ ਵਿੱਚ ਖੁੱਲ੍ਹ ਕੇ ਬੋਲੇ ਨੇ। ਜਿਹੜੇ Kaka ਸਿੰਗਰ ਕਰਕੇ ਫੇਮਸ ਹੈ, ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਹ ਵੱਡੀਆਂ ਗੱਲਾਂ ਕੀਤੀਆਂ ਸੀ। ਅਗਰ ਗੱਲ ਕੀਤੀ ਜਾਵੇ ਤਾਂ Himanshi Khurana ਹੋਣਾ ਨੇ ਵੀ ਇਸ ਗੱਲ ਤੇ ਉਹਨਾਂ ਨੇ ਉਹਨਾਂ ਨੇ ਵੀ ਇਹ ਵੀ ਜ਼ਿਕਰ ਕੀਤਾ ਕਿ ਉਹਨਾਂ ਦੇ ਨਾਲ ਵੀ ਬਹੁਤ ਕੁਝ ਹੋਇਆ, ਕੰਪਨੀਆਂ ਇਸ ਤਰ੍ਹਾਂ ਹੀ ਕਰਦੀਆਂ ਆਈਆਂ ਨੇ। ਉਧਰ ਸਿੰਗਰ Kaka ਨੇ ਵੀ ਕਿਹਾ ਕਿ ਵੱਡੇ ਸਾਹਿਬ ਅੰਦਰ ਹੋ ਗਏ ਨੇ, ਪੁੱਤਰ ਬਾਹਰ ਕੈਨੇਡਾ ਭੱਜਣ ਲੱਗੇ ਨੇ। Sunanda Sharma ਦੇ ਹੱਕ ਵਿੱਚ ਆਏ ਹੋਰ ਕਲਾਕਾਰ, Kaka ਨੇ ਪੋਸਟ ਪਾ ਕੇ ਕਹਿ ਦਿੱਤੀਆਂ ਸ਼ਰੇਆਮ ਵੱਡੀਆਂ ਵੱਡੀਆਂ ਗੱਲਾਂ। ਲੇਕਿਨ ਇਹ ਜਿਹੜੀ ਲੜਾਈ ਹੈ ਉਹ ਕਾਫੀ ਜਿਹੜੀ ਆ ਵੱਧਦੀ ਜਾ ਰਹੀ ਆ। ਕੰਪਨੀਆਂ ਨੂੰ ਕਲਾਕਾਰਾਂ ਤੇ ਕਲਾਕਾਰਾਂ ਨੂੰ ਕੰਪਨੀਆਂ ਦੇ ਮਸਲੇ ਦੇ ਵਿੱਚ ਲਗਾਤਾਰ ਜਿਹੜੇ ਸਵਾਲ ਉੱਠਦੇ ਆ ਰਹੇ ਨੇ। ਇੱਥੋਂ ਤੱਕ ਕਿ ਇੱਕ ਗੀਤਕਾਰ ਸੰਗਤਲ ਹੋਣਾ ਨੇ ਵੀ ਸਵਾਲ ਜਿਹੜੇ ਖੜੇ ਕੀਤੇ ਨੇ। ਲੇਕਿਨ ਅਗਰ ਗੱਲ ਕੀਤੀ ਜਾਵੇ ਤਾਂ Himanshi Khurana ਹੋਣਾ ਦੀ, ਉਹਨਾਂ ਵੀ ਕਿਹਾ ਕਿ ਮੇਰੇ ਨਾਲ ਵੀ ਵੀਹ ਸੌ ਸਤਾਰਾਂ ਵਿੱਚ ਇਹੀ ਕੁਝ ਹੋਇਆ, ਮੈਂ ਰੋਂਦੀ ਰਹੀ ਤੇ ਕੰਮ ਦੀ ਭੀਖ ਮੰਗਦੀ ਰਹੀ, ਮੈਂ ਬਿਨਾਂ ਪੈਸਿਆਂ ਤੋਂ ਸੱਤ ਮਹੀਨੇ ਤੱਕ ਕੰਮ ਕੀਤਾ, ਮੈਂ ਚੁੱਪਚਾਪ ਆਪਣੀ ਲੜਾਈ ਲੜੀ ਹੈ। ਇਹ ਸਾਡੇ ਨਾਲ ਮਾਈਂਡ ਗੇਮ ਖੇਡਦੇ ਹਨ, ਪੰਜਾਬ ਵਿੱਚ ਹਰ ਦੂਜੇ ਕਲਾਕਾਰ ਦੀ ਇਹ ਕਹਾਣੀ ਹੈ। ਲੇਕਿਨ ਉਹ ਸਭ ਤੋਂ ਵੱਡਾ ਸਵਾਲ ਇਹ ਲਗਾਤਾਰ ਜਿਹੜੇ ਵਿਵਾਦ ਜਿਹੜਾ ਵੱਧਦਾ ਜਾ ਰਿਹਾ। ਔਰ ਇਸ ਸਮੇਂ ਜਿਹੜੇ pinky dhaliwal ਜਿਹੜੇ ਮਿਊਜ਼ਿਕ ਡਾਇਰੈਕਟਰ ਨੇ, ਉਹ ਇਸ ਸਮੇਂ ਪੰਜਾਬ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗਿਆ। ਉਸ ਤੋਂ ਬਾਅਦ ਇਹ ਮਸਲਾ ਵੱਧਦਾ ਜਾ ਰਿਹਾ। Sunanda Sharma ਤੋਂ ਬਾਅਦ ਜਿਹੜੇ Kaka ਹੋਣਾ ਨੇ ਗਾਇਕ, ਟਿੱਪਣੀ ਕੀਤੀ ਹੈ ਕਿ ਕਿਆ ਮੈਂ ਸੋਚਿਆ ਬਸ ਮੈਨੂੰ ਹੀ ਲੁੱਟਿਆ ਜਾ ਰਿਹਾ, ਹੁਣ ਪਤਾ ਲੱਗ ਰਿਹਾ ਕਿ ਕਿੰਨੇ ਲੋਕਾਂ ਦੀ ਰੋਟੀ ਖੋਹ ਰਹੇ ਨੇ। ਫਿਰ ਕਹਿੰਦੇ ਆ ਕਿ ਅਸੀਂ ਰੋਟੀ ਪਾਈ, ਹੱਦ ਹੈ। ਇਸ ਕੇਸ ਇਹ ਕੇਸ ਸਾਹਮਣੇ ਆਉਣੇ ਜ਼ਰੂਰੀ ਹਨ ਤੇ ਆਉਣੇ ਸ਼ੁਰੂ ਹੋ ਗਏ ਨੇ। ਅਜੇ ਬਹੁਤ ਸਾਰੀਆਂ ਪਰਤਾਂ ਖੁੱਲਣੀਆਂ ਬਾਕੀ ਨੇ। ਕਈ ਕਲਾਕਾਰ ਇਹੋ ਜਿਹੇ ਵੀ ਨੇ ਜਿਹੜੇ ਚੁੱਪ ਕਰਕੇ ਠੱਗੀ ਸਹਿ ਗਏ ਨੇ, ਲੇਕਿਨ ਹੁਣ Sunanda Sharma ਹੋਣਾ ਦੀ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਜਿਹੜਾ ਮਾਮਲਾ ਵਾ ਉਹ ਕਾਫੀ ਵੱਧਦਾ ਆ ਰਿਹਾ। ਇੱਥੋਂ ਤੱਕ ਕਿ Sunanda Sharma ਦੇ ਹੱਕ ਵਿੱਚ ਅਦਾਕਾਰ ਸੋਨਮ ਬਾਜਵਾ ਹੋਣਾ ਨੇ ਵੀ ਵੱਡੀ ਟਿੱਪਣੀ ਕੀਤੀ ਹੈ ਕਿ ਸੱਚ ਦੀ ਹੀ ਜਿੱਤ ਹੁੰਦੀ ਹੈ। ਮਤਲਬ ਬਹੁਤ ਸਾਰੇ ਵੱਡੀ ਗਿਣਤੀ ਜਿਹੜੇ ਪੰਜਾਬ ਦੀ ਇੰਡਸਟਰੀ ਦੇ ਨਾਲ ਚਾਹੇ ਐਕਟਰ ਨੇ, ਐਕਟਰਸ ਨੇ, ਚਾਹੇ ਗਾਇਕ ਨੇ ਜਾਂ ਹੋਰ ਲੋਕ ਨੇ, ਉਹ ਹੱਕ ਵਿੱਚ ਆਉਣੇ ਸ਼ੁਰੂ ਹੋ ਗਏ ਨੇ। ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਆਖਰ ਇਹ ਮਾਮਲਾ ਕਦੋਂ ਦਾ ਚੱਲਦਾ ਆ ਰਿਹਾ ਸੀ ਤੇ ਹੁਣ ਅਚਾਨਕ ਜਦੋਂ ਪੰਜਾਬ ਸਰਕਾਰ ਨੂੰ ਸ਼ਿਕਾਇਤ ਗਈ ਹੈ ਤਾਂ ਬਹੁਤ ਸਾਰੇ ਸਿੰਗਰਾਂ ਨੇ ਆਪਣੇ ਦੁੱਖ ਤਕਲੀਫ ਜਿਹੜੇ ਨੇ ਉਹ ਸਾਂਝੇ ਕਰਨੇ ਸ਼ੁਰੂ ਕਰ ਦਿੱਤੇ ਨੇ। ਹੁਣ ਸਵਾਲ ਹੈ ਕਿ ਇੱਕ ਹੀ ਮਿਊਜ਼ਿਕ ਕੰਪਨੀ ਸਿੰਗਰਾਂ ਨੂੰ ਠੱਗਦੀ ਰਹੀ ਹੈ ਕਿ ਜਾਂ ਬਾਕੀ ਹੋਰ ਵੀ ਹੈ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।